ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ, ਜਿੱਥੇ ਲਗਾਤਾਰ ਆਪਣੇ ਹਲਕੇ ਦੇ ਵਿੱਚ ਜਿਹੜੇ ਇੱਥੋਂ ਦੇ ਖੇਤੀਬਾੜੀ ਮੰਤਰੀ, ਜੋ ਕਿ ਲੰਬੀ ਤੋਂ ਵਿਧਾਇਕ ਵੀ ਨੇ, ਆਪਦੇ ਹਲਕੇ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ।
ਸਾਰੀ ਕਰਾਮਾਤ ਤੁਹਾਡਾ ਸਿਰ ਸਿੰਘ ਹੱਥ ਹੈ। ਮੈਂ ਅੱਜ ਵੋਟਾਂ ਵਾਸਤੇ ਤੁਹਾਨੂੰ ਬੇਨਤੀ ਕਰਨ ਆਇਆ ਤੇ ਨਾਲ ਇਹ ਵੀ ਕਿ ਅੱਗੇ ਨਾਲੋਂ ਵੀ ਵੱਡੀ ਲੜਾਈ ਹੈ।
ਤਾਂ ਅੱਜ ਦਰਜਨਾਂ ਪਿੰਡ ਦਾ ਦੌਰਾ ਕਰਨਗੇ।
ਅੱਜ ਜੀ ਹੋਰ ਵਿੱਚ ਜਾਂਦੇ ਆ, ਉਹਨਾਂ 'ਚ ਵੀ ਮੈਨੂੰ ਜਾਣਾ ਪੈਣਾ।
ਤਾਂ ਲਗਾਤਾਰ ਪਿੰਡ ਵਾਸੀਆਂ ਦਾ ਪੂਰਾ ਸਮਰਥਨ ਮਿਲ ਰਿਹਾ।
ਤੁਸੀਂ ਲੰਬੀ ਦਾ ਹਲਕਾ
ਜਿੱਥੇ ਜਿੱਥੇ ਅੱਜ ਖੁੱਡੀਆਂ ਸਾਹਿਬ ਲਗਾਤਾਰ ਜਾ ਰਹੇ ਨੇ, ਤਾਂ ਉੱਥੋਂ ਦੇ ਜਿਹੜੇ ਲੋਕ ਨੇ ਉਹ ਵੱਡੇ ਤੌਰ ਦੇ ਉੱਤੇ ਸਮਰਥਨ ਦੇ ਰਹੇ ਨੇ।
ਪਹਿਲਾਂ ਵੀ ਤੁਸੀਂ ਸਾਂਭਿਆ ਸੀ, ਮੈਂ ਵੀ ਤੁਹਾਡੇ ਨਾਲ ਹੁੰਦਾ ਸੀ, ਪਰ ਹੁਣ ਮੈਂ ਇਹ ਕਹੂੰਗਾ ਕਿ ਜਿਹੜਾ ਤੁਹਾਡੇ ਜ਼ਿੰਮੇ ਰਹਿ ਗਿਆ
ਤਾਂ ਤਮਾਮ ਵੱਡੇ ਇਕੱਠ ਨਜ਼ਰ ਆ ਰਹੇ ਨੇ, ਪਿੰਡਾਂ ਦਾ ਸਮਰਥਨ ਮਿਲਦਾ ਨਜ਼ਰ ਆਈ ਜਾਂਦਾ। ਤਾਂ ਇੱਥੋਂ ਦੀਆਂ ਇਹ ਤਸਵੀਰਾਂ ਨੇ।
ਅੱਗੇ ਨਾਲੋਂ ਵੀ
ਤਾਂ ਲਗਾ ਜਿਹੜੇ ਦੇਖੀਏ ਤਾਂ ਬਠਿੰਡਾ ਸਭ ਤੋਂ ਜ਼ਿਆਦਾ ਹੋਟ ਸੀਟ ਮੰਨੀ ਜਾ ਰਹੀ ਹੈ, ਤਾਂ ਉੱਥੇ ਹੀ ਜਿਹੜੀ ਸਭ ਤੋਂ ਜ਼ਿਆਦਾ ਹੋਟ ਸੀਟ ਦੇ ਉੱਤੇ ਜਿਹੜੇ ਤਮਾਮ ਮੁਕਾਬਲੇ ਬਣੇ ਹੋਏ ਨੇ, ਤਾਂ ਉੱਥੇ ਹੀ ਤਾਂ ਗੁਰਮੀਤ ਸਿੰਘ ਖੁੱਡੀਆਂ ਦੀ ਜਿਹੜੀ ਦਾਅਵੇਦਾਰੀ ਆ ਉਹ ਠੋਕਦੇ ਨਜ਼ਰ ਆ ਰਹੇ ਨੇ।
ਪਰਿਵਾਰਾਂ 'ਚ
ਤਾਂ ਇਹ ਤਸਵੀਰਾਂ।
ਵੀ ਕੋਈ ਇਹਨਾਂ ਵੱਲੋਂ ਕਦੇ ਕਿਸੇ ਨੂੰ ਇਗਨੋਰ ਕੀਤਾ ਗਿਆ ਹੋਵੇ, ਤਾਂ ਲੋਕੋ ਭਰਾਵੋ, ਆਪਣੇ ਜੋ ਜਿਹੜੀ ਸਿਆਸੀ ਤਾਕਤ ਹੈ ਨਾ, ਉਹ ਜੋ ਉਮੀਦਾਂ ਸੀ ਉਹਨਾਂ ਤੇ ਖਰਾ ਉਤਰਦੇ ਹੋਏ ਇਹਨਾਂ ਨੂੰ ਆਪਣੀ ਕੈਬਨਿਟ ਵਿੱਚ ਸ਼ਾਮਲ ਕੀਤਾ। ਸੋ ਪਿਛਲੇ ਇੱਕ ਸਾਲ ਦੇ ਤਕਰੀਬਨ ਅੱਠ ਨੌਂ ਮਹੀਨਿਆਂ ਤੋਂ ਕੈਬਨਿਟ ਪਾਰਲੀਮੈਂਟ ਦੇ ਤੌਰ ਤੇ ਤੁਹਾਡੇ ਦਰਮਿਆਨ ਪਹੁੰਚੇ ਹੈ। ਦੋ ਸਾਲ ਪਹਿਲਾਂ ਇੱਕ ਐਮਐਲਏ ਦਾ ਇਲੈਕਸ਼ਨ ਹੋਇਆ ਸੀ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਅੱਜ ਇਸ ਦੁਨੀਆ 'ਚ ਨਹੀਂ ਗੇ, ਉਹ ਇਲੈਕਸ਼ਨ ਲੜ ਰਹੇ ਸੀ ਤੇ ਕੋਈ ਵੀ ਸਿਆਸੀ ਪੰਡਤ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਕਿ ਕਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗਾ ਬੰਦਾ ਵੀ ਸਿਆਸੀ ਹਾਰ ਹਾਰ ਸਕਦਾ ਹੈ। ਪਰ ਲੋਕੋ, ਗੱਲ ਇਹ ਹੈ ਭਰਾਵੋ।
ਪਟਿਆਲੇ ਦਾ ਘਰਾਣਾ, ਇਹ ਨਾਭੇ ਵਾਲੇ ਦਾ ਹੈ, ਫਰੀਦਕੋਟ ਵਾਲੇ ਦਾ ਹੈ, ਜੀਂਦ ਵਾਲੇ ਦਾ। ਉਸ ਤਰ੍ਹਾਂ ਸਤਿਕਾਰਯੋਗ ਭਰਾਓ, ਇਹ ਰਾਜਨੀਤਿਕ ਘਰਾਣੇ ਵੱਜਣ ਲੱਗ ਗਏ ਸੀ। ਬਾਦਲ ਵਾਲਿਆਂ ਦਾ, ਇਹਨਾਂ ਦੀ ਰਿਆਸਤ ਲੰਬੀ ਹੈ, ਇਹ ਬੇਅੰਤ ਸਿੰਘ ਕਾ ਹੈ, ਇਹ ਕੈਪਟਨ ਕਾ ਹੈ, ਭੱਠਲ ਕਾ ਹੈ, ਚੰਦੂ ਮਾਜਰੇ ਕਾ। ਐਤਕੀ ਤੁਸੀਂ ਵਿਧਾਨ ਸਭਾ ਵਿੱਚ ਵੇਖਿਆ, ਇੱਕ ਵੀ ਰਾਜ ਘਰਾਣਿਆਂ ਦਾ ਕੋਈ ਵੀ ਮੈਂਬਰ ਉੱਥੇ ਨਹੀਂ। ਉੱਥੇ ਅਸੀਂ ਤੁਹਾਡੇ ਜੋ ਸਧਾਰਨ ਜੇ ਅੱਡੋ ਅੱਡ ਦੇ, ਸਾਡਾ ਕੋਈ ਰਿਸ਼ਤੇਦਾਰ ਨਹੀਂ ਇੱਕ ਦੂਜੇ ਦਾ ਉੱਥੇ। ਉੱਥੇ ਕੋਈ ਤਾਇਆ ਭਤੀਜਾ ਇਕੱਠੇ ਹੈ ਹੀ ਨਹੀਂ। ਉੱਥੇ ਨਾ ਕੋਈ ਜੀਜਾ ਸਾਲਾ ਹੈ ਤੇ ਨਾ ਕੋਈ ਜਵਾਈ ਭਾਈ ਹੈ। ਉੱਥੇ ਤਾਂ ਵੱਖੋ ਵੱਖਰੇ ਜਿਹੜੇ ਤੁਹਾਡੇ ਚੁਣੇ ਹੋਏ ਬੰਦੇ ਹੈ। ਇੱਕ ਸੌ ਸਤਾਰਾਂ ਚ ਇੱਕ ਦੂਜੇ ਦੇ ਨਾਲ ਰਿਸ਼ਤੇਦਾਰ ਨਹੀਂ। ਸਤਿਕਾਰਯੋਗ ਭਰਾਓ, ਇਹ ਤੁਹਾਡੀ ਕਿਰਪਾ ਹੋਈ ਹੈ ਔਰ ਲੋਕ ਸਭਾ ਦੀ ਜਿਹੜੀਆਂ ਸਾਡੀਆਂ ਡਿਊਟੀਆਂ ਬਣਦੀਆਂ ਹੁੰਦੀਆਂ ਲੋਕ ਸਭਾ ਦੇ ਮੈਂਬਰ ਦੀਆਂ, ਅਸੀਂ ਪੰਜਾਬ ਨਾਲ ਹੁੰਦੇ ਧੱਕਿਆਂ ਦੇ ਖਿਲਾਫ ਲੜੀਏ। ਔਰ ਇੱਕ ਗ੍ਰਾਂਟ ਆਉਂਦੀ ਹੈ ਪਾਰਲੀਮੈਂਟ ਦੇ ਮੈਂਬਰ ਨੂੰ ਪੰਜ ਕਰੋੜ ਸਾਲ ਦਾ, ਉਹ ਤੁਹਾਡੀਆਂ ਭਲਾਈ ਦੇ ਲਈ ਲੱਗਣਾ ਹੁੰਦਾ, ਜਿਵੇਂ ਸ਼ੈੱਡ ਹੈ, ਕੋਈ ਹੋਰ ਲਾਇਬ੍ਰੇਰੀ, ਕੋਈ ਜਨ ਘਰ, ਕੋਈ ਵੀ ਇਹੋ ਜਿਹੇ ਕੋਈ ਜੇ ਪੁਲ ਬਣਾਉਣ ਵਾਲਾ ਹੈ, ਉਹਦੇ ਵਾਸਤੇ ਉਹ ਗ੍ਰਾਂਟ ਕੰਮ ਆਉਂਦੀ ਹੈ। ਪੰਦਰਾਂ ਸਾਲਾਂ 'ਚ ਪਝੱਤਰ ਕਰੋੜ ਰੁਪਈਆ ਬਣਦਾ ਹੈ। ਤੇ ਤਾਂ ਬੀਬੀ ਨੇ ਲਾਇਆ ਹੋਵੇ ਤਾਂ ਚਾਨਣ ਹੋਣਾ ਚਾਹੀਦਾ ਆਸੇ-ਪਾਸੇ, ਤੇ ਜੇ ਨਹੀਂ ਲੱਗਿਆ ਏ ਬੀਬੀ ਜਾਣਦੀ ਹੈ ਜਾਂ ਰੱਬ ਜਾਣਦਾ। ਮੈਂ ਤੁਹਾਡੇ ਨਾਲ ਬੇਨਤੀ ਕਰਦਾ ਤੁਹਾਡੇ ਕੰਮਾਂ ਕਾਰਾਂ 'ਚ ਹਮੇਸ਼ਾ ਕੋਸ਼ਿਸ਼ ਕੀਤੀ ਹੈ, ਮੈਂ ਉੱਨੀ ਇੱਕੀ ਨਾ ਹੋਇਆ ਤਾਂ ਮਾਫੀ ਵੀ ਚਾਹੂੰਗਾ। ਘਰ ਦੀ ਸੱਠਾਂ ਸਾਲਾਂ ਦੀ ਸਿਆਸਤ ਤੁਹਾਡੇ ਤੋਂ ਤਾਂ ਕੋਈ ਗੁੱਝੀ ਨਹੀਂ। ਪਹਿਲਾਂ ਜਥੇਦਾਰ ਜੀ ਸੀ, ਚੇਅਰਮੈਨ ਮੰਡੀ ਬੋਰਡ ਵੀ ਰਹੇ, ਤੁਸੀਂ ਮੈਂਬਰ ਪਾਰਲੀਮੈਂਟ ਵੀ ਬਣਾਇਆ ਔਰ ਉਸ ਤੋਂ ਬਾਅਦ ਮੈਨੂੰ ਤੁਸੀਂ ਆਪਣਾ ਐਮਐਲਏ ਬਣਾ ਲਿਆ, ਮੈਨੂੰ ਸਰਕਾਰ 'ਚ ਮੰਤਰੀ ਬਣਾ ਲਿਆ ਮਾਨ ਸਾਹਿਬ ਨੇ। ਸਤਿਕਾਰਯੋਗ ਭਰਾਓ, ਜਦੋਂ ਮੈਂ ਮੰਤਰੀ ਬਣਿਆ ਇਹਨਾਂ ਨੇ ਕੈਮਰੇ ਤਿੱਖੇ ਕਰ ਲਏ, ਕਿਉਂਕਿ ਜਿਹੜਾ ਹੌਲਾ ਬੰਦਾ, ਮਾੜਾ ਬੰਦਾ ਨਾ, ਗਰੀਬ ਬੰਦਾ ਹੈ, ਉਹਦੇ ਤੇ ਸ਼ੱਕ ਬਾਹਲਾ ਕਰਦੇ ਰਹਿੰਦੇ ਵੀ ਹੁਣ ਬਣ ਗਿਆ ਤੇ ਹੁਣ ਭੁੱਖਾਂ ਕੱਢ ਲੂਗਾ ਤੇ ਹੁਣ ਪਤਾ ਲੱਗੂ, ਫਿਰ ਅਸੀਂ ਦੱਸਾਂਗੇ ਵੀ ਕਿਹੜੇ ਪਰਿਵਾਰ ਚੋਂ ਕਿਹਦੀਆਂ ਤੁਸੀਂ ਗੱਲਾਂ ਕਰਦੇ ਸੀ। ਸਤਿਕਾਰਯੋਗ ਭਰਾਓ, ਸੱਠਾਂ ਸਾਲਾਂ 'ਚ ਇੱਕ ਰੁਪਈਏ ਦਾ ਇਲਜ਼ਾਮ ਨਹੀਂ ਲੱਗ ਸਕਿਆ। ਪਹਿਲਾਂ ਮੇਰੇ ਪਿਤਾ ਜੀ ਤੇ ਤੇ ਤੀਹ ਸਾਲ ਮੇਰੇ ਹੋ ਗਏ ਔਰ ਤੁਹਾਡੇ ਕੋਲੇ ਇੱਕ ਸਾਲ ਦੀ ਜਿਹੜੀ ਵਜ਼ਾਰਤ ਦਾ ਸਮਾਂ ਪੁਗਾ ਕੇ ਮੈਨੂੰ ਮਾਨ ਸਾਹਿਬ ਕਹਿੰਦੇ, ਪਹਿਲਾਂ ਬਾਦਲ ਸਾਹਿਬ ਨਾਲ ਲੜਨਾ ਪਿਆ ਸੀ, ਹੁਣ ਮੰਤਰੀ ਜੀ ਤੁਸੀਂ ਬਠਿੰਡੇ ਤੋਂ ਚੋਣ ਲੜੋਗੇ। ਮੈਂ ਉਹਨਾਂ ਦੇ ਹੁਕਮ ਨੂੰ ਮੰਨਦਾ ਹੋਇਆ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਇਆ। ਸਤਿਕਾਰਯੋਗ ਭਰਾਓ, ਮੈਂ ਇਹ ਬੇਨਤੀ ਕਰਦਾ, ਕਈ ਉਮੀਦਵਾਰ ਲੜ ਰਹੇ, ਉਹਨਾਂ ਚੋਂ ਤੁਸੀਂ ਪਰਿਵਾਰਕ ਹੋ, ਸਾਰਾ ਕੁਝ ਜਾਣਦੇ ਹੋ। ਜੇ ਸਾਡੀ ਰਾਜਨੀਤੀ ਦੇ ਵਿੱਚ ਇੱਕ ਰੁਪਈਆ ਵੀ ਹਰਾਮ ਦੀ ਕਮਾਈ, ਬੇਈਮਾਨੀ ਦਾ ਪੈਸਾ ਘਰ ਵਿੱਚ ਜਾਵੇ ਤਾਂ ਜ਼ਹਿਰ ਦੇ ਬਰੋਬਰ ਹੈ ਤੇ ਅੱਗੇ ਤੋਂ ਵੀ ਇਹੋ ਜਿਹਾ ਨਹੀਂ ਹੋਊਗਾ। ਤੁਹਾਨੂੰ ਜੇ ਥੋੜਾ ਜਿਹਾ ਵੀ ਉਹਨਾਂ ਚੋਂ ਬਿਹਤਰ ਉਮੀਦਵਾਰ ਲੱਗਦਾ ਹੈ ਤੇ ਭਰਾਵੋ ਤੁਸੀਂ ਕਸਰ ਨਹੀਂ ਕੋਈ ਅੱਗੇ ਛੱਡੀ, ਉਹਦੇ ਨਾਲੋਂ ਵੱਡੀ ਇਲੈਕਸ਼ਨ ਹੈ। ਮੈਨੂੰ ਸਾਰੇ ਅੱਠਾਂ ਹਲਕਿਆਂ 'ਚ, ਦੂਜਿਆਂ 'ਚ ਵੀ।
ਚੋਣ ਪ੍ਰਚਾਰ ਪਿੰਡਾਂ ਦੇ ਵਿੱਚ ਆਪਦੇ ਹਲਕੇ ਦੇ ਵਿੱਚੋਂ ਕਿਵੇਂ ਦੇਖਦੇ ਹੋ?
ਮੇਰਾ ਆਪਣਾ ਆਪਦਾ ਹਲਕਾ ਹੈ। ਜਿਵੇਂ ਬੁੜੀ ਨੂੰ ਪੇਕਿਆਂ ਦੇ ਪਿੰਡ ਤੇ ਬਹੁਤ ਮਾਣ ਹੁੰਦਾ, ਮੈਨੂੰ ਲੰਬੀ ਦੇ ਹਲਕੇ ਤੇ ਬਹੁਤ ਬਹੁਤ ਮਾਣ ਹੈ। ਹਾਲਾਂਕਿ ਨੌ ਅੱਠ ਹਲਕੇ ਹੋਰ ਹੈ, ਉਹਨਾਂ ਵਿੱਚ ਜਾਣਾ ਹੈ, ਉਹਨਾਂ ਵਿੱਚ ਵੀ ਪ੍ਰਚਾਰ ਕਰਨਾ, ਤਾਂ ਮੈਂ ਇਹਨਾਂ ਦੇ ਜੁੰਮੇ 'ਚ ਚੱਲ।
ਸਰ, ਏਮਸ ਨੂੰ ਲੈ ਕੇ ਬੜੀ ਰਾਜਨੀਤੀ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਏਮਜ਼ ਸੈਂਟਰ ਗਵਰਨਮੈਂਟ ਨੇ ਪੰਜਾਬ ਨੂੰ ਵੀ ਕੁਝ ਦੇਣਾ ਹੁੰਦਾ। ਇੱਕ ਜਿਵੇਂ ਯੂਨੀਵਰਸਿਟੀ ਆਈ ਹੈ ਡਾਕਟਰ ਮਨਮੋਹਨ ਸਿੰਘ ਹੋਰਾਂ ਵਾਲੀ ਤੇ ਮੋਦੀ ਵਾਰੀ ਏਮਜ਼ ਆ ਗਿਆ। ਹੁਣ ਹਰਸਿਮਰਤ ਕਹਿੰਦੀ ਮੈਂ ਲੈ ਕੇ ਆਂਦਾ ਤੇ ਬੀਜੇਪੀ ਵਾਲੇ ਕਹਿੰਦੇ ਅਸੀਂ ਦਿੱਤਾ। ਇਹ ਆਪ ਹੀ ਦੀ ਫੈਸਲਾ ਕਰ ਲੈਣ ਹੈ ਇਹ ਸਰਕਾਰ ਦਾ।
ਸਰ, ਬੀਜੇਪੀ ਦਾ ਲਗਾਤਾਰ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਪਾਰਟੀ ਕਿਉਂਕਿ ਕਿਸਾਨਾਂ ਵਿੱਚ ਰੋਸ ਪਾਇਆ ਜਾਂਦਾ ਸੀ, ਜਿਹੜਾ ਚੌਦਾਂ ਮਹੀਨੇ ਉੱਥੇ ਰਹਿ ਕੇ ਆਏ ਆ ਔਰ ਉਹਦੇ ਵਿੱਚ ਕਈ ਜਾਨਾਂ ਵੀ ਬੀਜੇਪੀ ਕਿਸਾਨੀ ਦੇ ਜਿਹੜੇ ਕਾਲੇ ਬੱਲੇ।
ਜੀ। ਕੰਨੀ ਤੇ ਖੜੇ ਆ ਕਿ ਬਾਈ ਜੀ ਬਣ ਕੇ ਅੱਗੇ ਆ ਜਾਓ, ਸਾਹਮਣੇ ਆ ਜਾਓ ਸਾਡੇ ਵਿੱਚ।
ਸੜਕ ਸੁਰੱਖਿਆ ਫੋਰਸ ਵਾਲਾ ਇੱਕ ਬੱਚੇ ਦੇ ਕਤਲ ਕਰਨ ਲੱਗ ਗਏ। ਲੇਕਿਨ ਤੁਸੀਂ ਬਹਾਦਰ ਲੋਕਾਂ ਨੇ, ਪੰਜਾਬ ਦੇ ਬਹਾਦਰ ਸਾਥੀਆਂ ਨੇ ਬਹੁਤ ਇਤਿਹਾਸਕ ਫੈਸਲਾ ਕੀਤਾ, ਸਰਕਾਰ ਬਣਾਉਣ ਦਾ ਕੰਮ ਕੀਤਾ। ਪਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਬਹੁਤ ਵੱਡਾ ਇੱਕ ਆਪਣਾ ਰਿਕਾਰਡ ਬਣਾਓਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟੀ ਮੋਟੀ ਦਵਾ ਦਾਰੂ ਹੋਣੀ ਹੋਵੇ, ਉਦੋਂ ਵੀ ਸਰਕਾਰ ਤੁਰ ਜਾਂਦੀ ਹੈ, ਪਰ ਸੈਂਟਰ ਦੀ ਸਰਕਾਰ ਹਮੇਸ਼ਾ ਪੰਜਾਬ ਜਿਹੜਾ ਉਹਦੇ ਅੱਖਾਂ 'ਚ ਰਗੜਦਾ ਰਹਿੰਦਾ। ਸਾਡਾ ਉਹ ਅੱਠ ਸੌ ਤੇਈ ਕਰੋੜ ਜਿਹੜਾ ਨੈਸ਼ਨਲ ਉਹ ਸੈਂਟਰ।
ਲਗਾਤਾਰ ਇਹ ਪਿੰਡਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।
ਉਹ ਆਪਦੇ ਵਾਸਤੇ ਲੋਕ।